ਪਾਕਿਸਤਾਨੀ ਯੂਟਿਊਬ ਚੈਨਲਾਂ ਤੇ ਭਾਰਤ ਨੇ ਕੀਤੀ ਸਖਤੀ। ਸ਼ੋਏਬ ਅਖਤਰ ਦੇ ਯੂਟਿਊਬ ਚੈਨਲ ਤੇ ਭਾਰਤ ਵਿੱਚ ਲੱਗੀ ਪਾਬੰਦੀ। 16 ਪਾਕਿਸਤਾਨੀ ਯੂਟਿਊਬ ਚੈਨਲਾਂ ਤੇ ਪਾਬੰਦੀ ਲਗਾ ਦਿੱਤੀ ਗਈ। ਕ੍ਰਿਕਟਰ ਤੋਂ ਟਿੱਪਣੀਕਾਰ ਬਣੇ ਸ਼ੋਏਬ ਅਖਤਰ ਦੇ ਯੂਟਿਊਬ ਚੈਨਲ ਨੂੰ ਸੋਮਵਾਰ ਨੂੰ ਭਾਰਤ ਵਿੱਚ ਬਲਾਕ ਕਰ ਦਿੱਤਾ ਗਿਆ। ਚੈਨਲ ਨੂੰ ਬਲਾਕ ਕਰਨਾ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਹੋਇਆ, ਜਿਸ ਵਿੱਚ ਕਸ਼ਮੀਰ ਘਾਟੀ ਵਿੱਚ 26 ਲੋਕਾਂ ਦੀ ਮੌਤ ਹੋ ਗਈ ਸੀ। ਸ਼ੋਏਬ ਅਖਤਰ, ਜੋ ਭਾਰਤ ਵਿੱਚ ਆਪਣੇ ਬੋਲਣ ਅਤੇ ਵਿਸ਼ਵ ਕ੍ਰਿਕਟ ਤੇ ਵਿਚਾਰ ਕਰਨ ਲਈ ਪ੍ਰਸਿੱਧ ਹੈ, ਉਹਨਾਂ 16 ਹੋਰ ਚੈਨਲਾਂ ਵਿੱਚ ਸ਼ਾਮਲ ਸੀ ਜਿਨ੍ਹਾਂ ਨੂੰ ਭਾਰਤ ਸਰਕਾਰ ਦੁਆਰਾ ਬਲਾਕ ਕੀਤਾ ਗਿਆ। ਪਾਬੰਦੀਸ਼ੁਦਾ ਪਲੇਟਫਾਰਮਾਂ, ਜਿਨ੍ਹਾਂ ਦੇ ਸਮੂਹਕ ਤੌਰ ਤੇ ਲਗਭਗ 63 ਮਿਲੀਅਨ ਗਾਹਕ ਨੇ, ਵਿੱਚ ਡਾਨ ਨਿਊਜ਼, ਸਮਾ ਟੀਵੀ, ARY news, ਬੋਲ ਨਿਊਜ਼, ਰਫਤਾਰ, ਜੀਓ ਨਿਊਜ਼, ਸੁਨੋ ਨਿਊਜ਼ ਵਰਗੇ ਪ੍ਰਮੁੱਖ ਪਾਕਿਸਤਾਨੀ ਨਿਊਜ਼ ਚੈਨਲ ਸ਼ਾਮਲ ਨੇ। ਇਸ ਤੋਂ ਪਹਿਲਾਂ ਭਾਰਤ ਕ੍ਰਿਕਟ ਬੋਰਡ ਦੇ ਉਪ ਪ੍ਰਧਾਨ ਰਾਜੀਵ ਸ਼ੁਕਲਾ ਨੇ ਜ਼ੋਰ ਦੇ ਕੇ ਕਿਹਾ ਸੀ ਕਿ ਭਾਰਤ ਅੱਗੇ ਤੋਂ ਪਾਕਿਸਤਾਨ ਵਿਰੁੱਧ ਦੁਵੱਲੇ ਸਬੰਧ ਨਹੀਂ ਰੱਖੇਗਾ। ਸ਼ੁਕਲਾ ਨੇ ਪਾਕਿਸਤਾਨ ਵਿੱਚ ਹੋਏ ਅੱਤਵਾਦੀ ਹਮਲੇ ਦੀ ਨਿੰਦਿਆ ਕੀਤੀ ਸੀ। ਭਾਰਤ ਨੇ ਆਖਿਰ ਵਾਰ 2013 ਵਿੱਚ ਪਾਕਿਸਤਾਨ ਨਾਲ ਦੁਵੱਲੀ ਲੜੀ ਖੇਡੀ ਸੀ। ਉਸ ਤੋਂ ਬਾਅਦ ਭਾਰਤ ਬਨਾਮ ਪਾਕਿਸਤਾਨ ਮੈਚ ਸਿਰਫ ICC ਸਮਾਗਮਾਂ ਵਿੱਚ ਖੇਡੇ ਗਏ। ਭਾਰਤ ਨੇ ਇਸ ਸਾਲ ਦੇ ਸ਼ੁਰੂ ਵਿੱਚ ਚੈਂਪੀਅਨ ਟਰਾਫੀ ਲਈ ਪਾਕਿਸਤਾਨ ਦੀ ਯਾਤਰਾ ਨਹੀਂ ਕੀਤੀ ਅਤੇ ਆਪਣੇ ਸਾਰੇ ਮੈਚ ਦੁਬਈ ਵਿੱਚ ਖੇਡੇ ਸਨ। ਸ਼ੁਕਲਾ ਤੋਂ ਇਲਾਵਾ ਕਈ ਕ੍ਰਿਕਟਰਾਂ ਅਤੇ ਸਾਬਕਾ ਕ੍ਰਿਕਟਰਾਂ ਨੇ ਹਮਲੇ ਦੀ ਨਿੰਦਿਆ ਕੀਤੀ ਸੀ। BCCI ਨੇ ਪਾਕਿਸਤਾਨ ਨਾਲ ਕ੍ਰਿਕਟ ਸੰਬੰਧ ਤੋੜਨ ਲਈ ਵੀ ਕਿਹਾ ਸੀ। ਸਾਬਕਾ ਭਾਰਤੀ ਕਪਤਾਨ ਸੌਰਵ ਗਾਂਗੁਲੀ ਇਸ ਪਟੀਸ਼ਨ ਵਿੱਚ ਪ੍ਰਮੁੱਖ ਆਵਾਜ਼ਾਂ ਵਿੱਚੋਂ ਇੱਕ ਹਨ। Bureau report, Chardikla Time TV.